ਦੇਖੋ, ਜਿਹੜਾ ਇਹ ਕਿਸੇ ਨੂੰ ਠੀਕ ਕਰ ਦੇਣ ਨਾ, ਮੈਂ ਤੇ ਕਿਹਾ ਸੀ ਵੀ ਤਿੰਨ ਤੁਹਾਨੂੰ ਚੈਲੰਜ ਨੇ, ਜਾਂ ਤੇ ਮੁਰਦਾ ਮੈਂ ਲਿਆਵਾਂਗਾ, ਜ਼ਿੰਦਾ ਤੁਸੀਂ ਕਰੋਗੇ, ਮਰੀਜ਼ ਮੈਂ ਲਿਆਵਾਂਗਾ, ਠੀਕ ਤੁਸੀਂ ਕਰੋਗੇ, ਨਹੀਂ ਤਾਂ ਬਾਈਬਲ ਦੇ ਡਿਬੇਟ ਹੋ ਜੇ। ਇਹ ਲੋਕ ਐਂਟਾਈ ਬਾਈਬਲ ਨੇ, ਬਾਈਬਲ ਇਹ ਪ੍ਰੈਕਟਿਸਿਸ ਨਹੀਂ ਕਹਿੰਦੀ। ਜਿਵੇਂ ਨਰੂਲਾ ਜਾਂ ਹੋਰ ਪਾਸਟਰਸ ਨੇ, ਕੋਈ ਵੀ ਚਮਤਕਾਰ ਕਰਨ ਤੋਂ ਪਹਿਲਾਂ ਇੱਕ ਸ਼ਰਤ ਹੈ ਅਕੋਰਡਿੰਗ ਟੂ ਬਾਈਬਲ ਕਿ ਉਹ ਬਹੁਤ ਜ਼ਹਿਰੀਲਾ ਸੱਪ ਦਾ ਜ਼ਹਿਰ ਪੀਏਗਾ ਤੇ ਮਰੇਗਾ ਨਹੀਂ, ਫਿਰ ਉਹ ਮੇਰੇ ਨਾਂ ਤੇ ਚਮਤਕਾਰ ਕਰੇਗਾ। ਜੇ ਇਹਨਾਂ ਕੋਈ ਚਮਤਕਾਰ ਹੈ ਤੇ ਪਹਿਲਾਂ
ਸਾਰਿਆਂ ਨੂੰ ਜੈ ਮਸੀਹ ਦੀ। ਤੁਸੀਂ ਇਸ ਵੀਡੀਓ ਦੇ ਵਿੱਚ ਸੁਣ ਲਈ ਸੁਣ ਹੀ ਲਿਆ ਵਾ ਕਿ ਜੋ ਬਾਬਾ ਗੁਰਪ੍ਰੀਤ ਜੀ ਉਹ ਕਹਿ ਰਹੇ ਨੇ ਕਿ ਮੁਰਦਾ ਮੈਂ ਲੈ ਆਵਾਂਗਾ, ਇਹ ਜਿੰਦਾ ਕਰ ਦੇਣ, ਮਰੀਜ਼ ਮੈਂ ਲੈ ਆਵਾਂਗਾ, ਇਹ ਚੰਗਾ ਕਰ ਦੇਣ। ਔਰ ਤੀਸਰਾ ਸੁਣਿਆ ਵਾ ਕਿ ਉਹ ਕਹਿੰਦੇ ਨੇ ਕਿ ਯੀਸ਼ੂ ਮਸੀਹ ਕਹਿੰਦੇ ਕਿ ਤੁਸੀਂ ਜੈ ਇੱਕ ਜ਼ਹਿਰੀਲੇ ਸੱਪ ਦਾ ਜ਼ਹਿਰ ਪੀ ਲਵੋਗੇ ਤੇ ਤੁਹਾਡਾ ਨੁਕਸਾਨ ਨਹੀਂ ਹੋਵੇਗਾ, ਤੇ ਫਿਰ ਤੁਸੀਂ ਚਿੰਨ੍ਹ ਚਮਤਕਾਰ ਕਰੋ। ਤੇ ਉਹਨਾਂ ਨੇ ਕਿਹਾ ਵਾ ਕਿ ਇਹ ਸਟੇਜ ਦੇ ਉੱਪਰ ਇੱਕ ਜ਼ਹਿਰੀਲੇ ਸੱਪ ਦਾ ਜ਼ਹਿਰ ਪੀਣ ਤੇ ਫਿਰ ਇਹ ਜੋ ਚਿੰਨ੍ਹ ਚਮਤਕਾਰ ਕਰਨਗੇ, ਫਿਰ ਇਹਨਾਂ ਦਾ ਹੱਕ ਆ। ਬਾਬਾ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਮੈਂ ਬਾਬਾ ਜੀ ਤੁਹਾਨੂੰ ਇਸ ਕਰਕੇ ਕਹਿ ਰਿਹਾ ਹਾਂ ਜੀ, ਇਸ ਕਰਕੇ ਲਗਾ ਰਿਹਾ ਕਿਉਂਕਿ ਤੁਸੀਂ ਸਾਡੇ ਸਪਿਰਚੁਅਲ ਫਾਦਰ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਨੂੰ, ਤੁਸੀਂ ਉਹਨਾਂ ਨੂੰ ਜੀ ਕਹਿ ਕੇ ਨਹੀਂ ਕਹਿ ਬੁਲਾ ਰਹੇ, ਤੁਸੀਂ ਉਹਨਾਂ ਨੂੰ ਨਰੂਲਾ ਨਰੂਲਾ ਕਹਿ ਰਹੇ ਹੋ, ਜੋ ਕਿ ਮੈਂ ਨਹੀਂ ਕਹਿਣਾ ਚਾਹੁੰਦਾ। ਇਹਦੇ ਲਈ ਮੈਂ ਰੱਬ ਦੇ ਕੋਲੋਂ ਖਿਮਾ ਚਾਹੁੰਦਾ ਵਾਂ, ਮਾਫੀ ਚਾਹੁੰਦਾ ਵਾਂ। ਪਰ ਮੈਂ ਤੁਹਾਨੂੰ ਜੀ ਕਹਿਣਾ ਵਾਂ ਕਿਉਂਕਿ ਸਾਡੇ ਯਿਸੂ ਮਸੀਹ ਨੇ ਜੀ ਕਹਿਣਾ, ਰਿਸਪੈਕਟ ਦੇਣਾ, ਇੱਜ਼ਤ ਕਰਨਾ ਸਾਡੇ ਯਿਸੂ ਮਸੀਹ ਨੇ ਸਿਖਾਇਆ ਵਾ। ਯਿਸੂ ਮਸੀਹ ਨੇ ਸਿਖਾਇਆ ਕਿ ਦੁਸ਼ਮਣਾਂ ਦੇ ਨਾਲ ਪਿਆਰ ਕਰੋ, ਵਿਰੋਧੀਆਂ ਦੇ ਨਾਲ ਪਿਆਰ ਕਰੋ। ਯਿਸੂ ਮਸੀਹ ਨੇ ਸਿਖਾਇਆ ਗਾਲ ਦੇ ਬਦਲੇ ਗਾਲ ਨਾ ਕੱਢੋ, ਜਿਹੜਾ ਗਾਲ ਕੱਢਦਾ ਏ ਉਹਨੂੰ ਅਸੀਸ ਦਿਓ, ਜਿਹੜਾ ਬੁਰਾਈ ਕਰਦਾ ਏ ਉਹਦੇ ਨਾਲ ਬੁਰਾਈ ਨਹੀਂ, ਉਹਦੇ ਨਾਲ ਭਲਾਈ ਕਰੋ। ਸੋ ਇਸ ਕਰਕੇ ਬਾਬਾ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਕਿਹਾ ਕਿ ਮੁਰਦਾ ਮੈਂ ਲਿਆਵਾਂਗਾ ਤੇ ਉਹਨੂੰ ਜਿੰਦਾ ਕਰ ਦੇਣਾ। ਬਾਬਾ ਜੀ, ਮੈਂ ਦੱਸਣਾ ਚਾਹੁੰਦਾ, ਯੀਸ਼ੂ ਮਸੀਹ ਮੁਰਦੇ ਜ਼ਿੰਦਾ ਕਰਦੇ ਨੇ। ਬਾਈਬਲ ਦੇ ਵਿੱਚ ਯੀਸ਼ੂ ਮਸੀਹ ਨੇ ਬਾਰਾਂ ਸਾਲ ਦੀ ਲੜਕੀ ਨੂੰ ਜ਼ਿੰਦਾ ਕੀਤਾ ਵਾ, ਵਿਧਵਾ ਦੇ ਪੁੱਤਰ ਨੂੰ ਜ਼ਿੰਦਾ ਕੀਤਾ ਵਾ, ਚਾਰ ਦਿਨ ਦੇ ਮੁਰਦੇ ਲਾਜ਼ਰ ਨੂੰ ਯਿਸੂ ਮਸੀਹ ਨੇ ਜ਼ਿੰਦਾ ਕੀਤਾ ਵਾ। ਯਿਸੂ ਮਸੀਹ ਖੁਦ ਮਰ ਕੇ ਤੀਸਰੇ ਦਿਨ ਜਿੰਦਾ ਹੋਏ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਯੀਸ਼ੂ ਮਸੀਹ ਅੱਜ ਵੀ ਮੁਰਦੇ ਜਿੰਦਾ ਕਰਦਾ ਹੈ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਯੀਸ਼ੂ ਮਸੀਹ ਹਾਰੀ ਸਾਰੀ ਮੁਰਦੇ ਨੂੰ ਜਿੰਦਾ ਨਹੀਂ ਕਰਦੇ। ਯੀਸ਼ੂ ਮਸੀਹ ਅਗਰ ਹਾਰੀ ਸਾਰੀ ਮੁਰਦਿਆਂ ਨੂੰ ਜਿੰਦਾ ਕਰਨ ਦੇ ਪਨ ਤਾਂ ਬਾਬਾ ਜੀ ਪਾਸਟਰ ਕੋਈ ਮਰੇ ਨਾ। ਅਗਰ ਪਾਸਟਰ ਮਰ ਜਾਵੇ ਤੇ ਯਿਸੂ ਮਸੀਹ ਫੇਰ ਜਿੰਦਾ ਕਰ ਦੇਵੇ। ਪਾਸਟਰ ਦਾ ਪਰਿਵਾਰ ਮਰੇ ਨਾ, ਵਿਸ਼ਵਾਸੀ ਲੋਕ ਤੇ ਮਰ ਹੀ ਨੇ ਨਾ, ਮਸੀਹ ਲੋਕ ਤੇ ਫਿਰ ਮਰ ਨਹੀਂ ਨਾ, ਯਿਸੂ ਮਸੀਹ ਉਹਨਾਂ ਨੂੰ ਜਿੰਦਾ ਕਰ ਦੇਵੇ। ਮੈਂ ਦੱਸਣਾ ਚਾਹੁੰਦਾ ਬਾਬਾ ਜੀ, ਯਿਸੂ ਮਸੀਹ ਮੁਰਦੇ ਜ਼ਿੰਦਾ ਕਰਦੇ ਨੇ, ਪਰ ਉਸ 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 ਮੁਰਦੇ ਨੂੰ ਜਿੰਦਾ ਕਰਦੇ ਨੇ ਜਿਸ ਨੂੰ ਉਹ ਜਿੰਦਾ ਕਰਨਾ ਚਾਹਣ। ਬਾਈਬਲ ਦੇ ਵਿੱਚ ਲਿਖਿਆ, ਜਿਸ ਤੇ ਉਹ ਦਇਆ ਕਰਦਾ ਹੈ, ਉਸ ਤੇ ਜਿਸ ਤੇ ਉਹ ਦਇਆ ਕਰਨਾ ਚਾਹੁੰਦਾ ਹੈ, ਯਿਸੂ ਮਸੀਹ ਉਸੇ ਤੇ ਦਇਆ ਕਰਦਾ ਹੈ। ਜਿਸ ਤੇ ਰਹਿਮ ਕਰਨਾ ਚਾਹੁੰਦਾ ਹੈ, ਯਿਸੂ ਮਸੀਹ ਉਸੇ ਤੇ ਰਹਿਮ ਕਰਦੇ ਨੇ। ਜਿਸ ਨੂੰ ਜਿਸ ਦੀ ਉਮਰ ਯਿਸੂ ਮਸੀਹ ਵਧਾਉਣਾ ਚਾਹੁੰਦੇ ਨੇ, ਉਹਦੀ ਉਮਰ ਵਧਾਉਂਦੇ ਨੇ। ਜਿਸ ਮਰੇ ਹੋਏ ਨੂੰ ਜਿੰਦਾ ਕਰਨਾ ਚਾਹੁੰਦੇ ਨੇ, ਯਿਸੂ ਮਸੀਹ ਉਸੇ ਨੂੰ ਜਿੰਦਾ ਕਰਦੇ ਨੇ। ਜਿਸ ਬਿਮਾਰ ਨੂੰ ਚੰਗਾ ਕਰਨਾ ਚਾਹੁੰਦੇ ਨੇ, ਯਿਸੂ ਮਸੀਹ ਉਸ ਬਿਮਾਰ ਨੂੰ ਚੰਗਾ ਕਰਦੇ ਨੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਪਰ ਜੇ ਤੁਸੀਂ ਕਹੋ ਕਿ ਸਾਡੇ ਮੁਰਦੇ ਨੂੰ ਜਿੰਦਾ ਕਰ ਦਿਓ, ਇੱਦਾਂ ਹੋ ਨਹੀਂ ਸਕਦਾ। ਜਾਂ ਅਸੀਂ ਵੀ ਜ਼ੋਰ ਲਾਈਏ ਕਿ ਯਿਸੂ ਮਸੀਹ ਮੁਰਦੇ ਨੂੰ ਜਿੰਦਾ ਕਰਦੇ, ਮੁਰਦੇ ਨੂੰ ਜਿੰਦਾ ਕਰਦੇ, ਯਿਸੂ ਤੇਰੇ ਨਾਮ ਦੇ ਵਿੱਚ ਮੁਰਦੇ ਜਿੰਦਾ ਹੁੰਦੇ ਨੇ, ਮੁਰਦਾ ਜਿੰਦਾ ਹੋ ਜਾਵੇ। ਜੇਕਰ ਉਹਦੀ ਇੱਛਾ ਨਾ ਹੋਈ ਤੇ ਉਹ ਮੁਰਦਾ ਕਦੇ ਵੀ ਜਿੰਦਾ ਨਹੀਂ ਕਰਨਗੇ। ਯਿਸੂ ਮਸੀਹ ਮੁਰਦੇ ਜ਼ਿੰਦਾ ਕਰਦਾ ਹੈ, ਪਰ ਆਪਣੀ ਇੱਛਾ ਦੇ ਨਾਲ, ਬਦੋ ਬਦੀ ਨਹੀਂ, ਸਾਡੇ ਕਹਿਣ ਦੇ ਨਾਲ ਹੀ, ਮਨੁੱਖਾਂ ਦੇ ਹੁਕਮਾਂ ਤੇ ਨਹੀਂ ਉਹ ਚੱਲਦਾ। ਜਿਵੇਂ ਅੱਜ ਜੇ ਬਾਈਬਲ ਦੇ ਵਿੱਚ ਇੱਕ ਬਾਈਬਲ ਦੇ ਵਿੱਚ ਇੱਕ ਸਟੋਰੀ ਹੈ ਕਿ ਜਿਹੜਾ ਆਦਮ ਸੀ ਨਾ, ਉਹਨੇ ਆਪਣੀ ਪਤਨੀ ਦੇ ਪਿੱਛੇ ਲੱਗ ਕੇ ਉਹਨੇ ਪਾਪ ਕੀਤਾ ਸੀ। ਉਹਨੇ ਪਰਮੇਸ਼ਰ ਦਾ ਹੁਕਮ ਤੋੜਤਾ ਤੇ ਉਹ ਪਰਮੇਸ਼ਰ ਨੇ ਇੱਕ ਉਹਨੂੰ ਸੁੰਦਰ ਜਗ੍ਹਾ ਦੇ ਵਿੱਚ ਰੱਖਿਆ ਸੀ ਤੇ ਪਰਮੇਸ਼ਰ ਨੇ ਫਿਰ ਉਹਨੂੰ ਉੱਥੋਂ ਬਾਹਰ ਕੱਢ ਦਿੱਤਾ, ਕਿਉਂਕਿ ਉਹਨੇ ਪਾਪ ਕਰ ਦਿੱਤਾ। ਕਿਹਦੇ ਮਗਰ ਲੱਗ ਕੇ? ਜਨਾਨੀ ਦੇ ਮਗਰ ਲੱਗ ਕੇ, ਹੂੰ ਇੱਕ ਔਰਤ ਦੇ ਮਗਰ ਲੱਗ ਕੇ। ਅੱਜ ਬਾਬਾ ਜੀ, ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਤੁਸੀਂ ਵੀ ਇੱਕ ਭੈਣ ਵਨੀਤ ਕੌਰ ਦੇ ਮਗਰ ਲੱਗ ਕੇ ਅੱਜ ਤੁਸੀਂ ਮਸੀਹਤ ਦੇ ਖਿਲਾਫ ਬੋਲ ਰਹੇ ਜੋ, ਸਾਡੇ spiritual father apostle Ankur Yusuf Narula ਦੇ ਖਿਲਾਫ ਬੋਲ ਰਹੇ ਜੋ। ਜਿਵੇਂ ਉਸ ਨੇ ਪਾਪ ਕੀਤਾ ਵਾ, ਤੁਸੀਂ ਵੀ ਪਾਪ ਹੀ ਕਰ ਰਹੇ ਜੋ, ਕਿਉਂਕਿ ਤੁਸੀਂ ਸਾਡੇ spiritual father apostle Ankur Yusuf Narula ਦਾ ਨਹੀਂ, ਤੁਸੀਂ ਯਿਸੂ ਮਸੀਹ ਦਾ, ਤੁਸੀਂ ਪਰਮੇਸ਼ਰ ਦਾ, ਪਰਮੇਸ਼ਰ ਦੇ ਕੰਮਾਂ ਦਾ ਤੁਸੀਂ ਵਿਰੋਧ ਕਰ ਰਹੇ ਜੋ। ਦੂਸਰੀ ਗੱਲ, ਤੁਸੀਂ ਕਿਹਾ ਵਾ ਕਿ ਬਿਮਾਰ ਮਰੀਜ਼ ਮੈਂ ਲੈ ਆਵਾਂਗਾ, ਇਹ ਠੀਕ ਕਰ ਦੇਣ। ਯਿਸੂ ਮਸੀਹ ਬਿਮਾਰਾਂ ਨੂੰ ਚੰਗਿਆ ਕਰਦੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਉਹ ਬਿਮਾਰਾਂ ਨੂੰ ਚੰਗਿਆ ਕਰਦੇ ਨੇ। ਕਿਵੇਂ ਚੰਗਿਆ ਕਰਦੇ ਨੇ? ਮੈਂ ਵੀ ਬਿਮਾਰ ਸੀ, ਅੱਜ ਤੋਂ ਅੱਠ ਸਾਲ ਪਹਿਲਾਂ ਮੈਂ ਬਿਮਾਰ ਸੀ। ਮੈਂ ਚਰਚ ਦੇ ਵਿੱਚ ਗਿਆ, ਮੈਂ ਜਾ ਕੇ ਉੱਥੇ ਦੁਹਾਈ ਦਿੱਤੀ, ਪ੍ਰਾਰਥਨਾ ਕੀਤੀ, ਜਾ ਕੇ ਰੋਇਆ ਕੁਰਲੋਇਆ, ਪ੍ਰਭੂ ਜੀ ਮੈਂ ਬੜੇ ਡਾਕਟਰਾਂ ਦੇ ਕੋਲ ਗਿਆ ਵਾਂ, ਮੈਨੂੰ ਕਿਸੇ ਡਾਕਟਰ ਦੀ ਦਵਾਈ ਦੇ ਨਾਲ ਆਰਾਮ ਨਹੀਂ ਆਇਆ। ਬਾਬਿਆਂ ਦੇ ਕੋਲ ਗਿਆ ਵਾਂ, ਜੋ ਉਹਨਾਂ ਨੇ ਕਿਹਾ ਮੈਂ ਕੀਤਾ, ਮੈਨੂੰ ਫਿਰ ਵੀ ਆਰਾਮ ਨਹੀਂ ਆਇਆ। ਬੜੇ ਧਾਰਮਿਕ ਸਥਾਨਾਂ 'ਤੇ ਗਿਆ ਵਾਂ, ਜੋ ਉੱਥੋਂ ਦੀ ਆਗਿਆਵਾਂ ਸੀ ਉਹਨਾਂ ਨੂੰ ਮੰਨਿਆ, ਪਰ ਫਿਰ ਵੀ ਮੈਨੂੰ ਆਰਾਮ ਨਹੀਂ ਆਇਆ। ਪ੍ਰਭੂ ਹੁਣ ਆਖਰੀ ਸਥਾਨ ਹੈ, ਮੈਂ ਤੇਰੇ ਕੋਲ ਆਇਆ ਵਾਂ, ਯਿਸੂ ਮੇਰੇ 'ਤੇ ਦਇਆ ਕਰ ਦੇ, ਮੈਨੂੰ ਚੰਗਿਆ ਕਰ ਦੇ।
ਤੇ ਪ੍ਰਭੂ ਨੇ ਮੇਰੀ ਦੁਹਾਈ ਨੂੰ ਸੁਣਿਆ, ਮੇਰੀ ਬੇਨਤੀ ਨੂੰ ਸੁਣਿਆ ਤੇ ਪ੍ਰਭੂ ਨੇ ਮੈਨੂੰ ਚੰਗਿਆ ਕਰ ਦਿੱਤਾ। ਅੱਜ ਜਿੰਨੇ ਵੀ ਲੋਕ ਚਰਚਾਂ ਦੇ ਵਿੱਚ ਜਾ ਰਹੇ ਨੇ, ਕੋਈ ਵੀ ਸੁਖੀ ਨਹੀਂ ਗਿਆ, ਸਾਰੇ ਦੁਖੀ ਗਏ, ਬਿਮਾਰ ਗਏ, ਪਰੇਸ਼ਾਨ ਗਏ। ਉਹਨਾਂ ਨੇ ਦੁਹਾਈਆਂ ਦਿੱਤੀਆਂ, ਉਹਨਾਂ ਅਰਦਾਸਾਂ ਕੀਤੀਆਂ, ਬੇਨਤੀਆਂ ਕੀਤੀਆਂ, ਨੱਕ ਗੋਡੇ ਰਗੜੇ ਆ, ਫਿਰ ਯਿਸੂ ਮਸੀਹ ਨੇ ਉਹਨਾਂ ਨੂੰ ਚੰਗਿਆ ਕੀਤਾ। ਯਿਸੂ ਮਸੀਹ ਇੱਦਾਂ ਬਿਮਾਰ ਨੂੰ ਚੰਗਿਆ ਨਹੀਂ ਕਰ ਦਿੰਦੇ ਜਿੱਦਾਂ ਤੁਸੀਂ ਆਖਣ ਦੇ ਜੋ। ਮੈਂ ਕਹਿੰਦਾ ਤੁਹਾਡੇ ਤੁਹਾਡੇ ਮਰੀਜ਼ ਨੂੰ ਯਿਸੂ ਮਸੀਹ ਚੰਗਿਆ ਕਰੇਗਾ। ਉਹਦੇ ਲਈ ਕਰਨਾ ਕੀ ਹੋਵੇਗਾ? ਬਾਈਬਲ ਦੇ ਵਿੱਚ ਲਿਖਿਆ, ਇੱਕ ਸੂਬੇਦਾਰ ਦਾ ਨੌਕਰ ਬਿਮਾਰ ਸੀ, ਉਹਨੇ ਯਿਸੂ ਮਸੀਹ ਦੇ ਅੱਗੇ ਜਾ ਕੇ ਪ੍ਰਣਾਮ ਕੀਤਾ, ਘੁਟਨੇ ਟੇਕੇ, ਅਰਦਾਸ ਕੀਤੀ, ਪ੍ਰਭੂ ਮੈਨੂੰ ਵਿਸ਼ਵਾਸ ਹੈ ਤੇਰੇ ਤੇ, ਤੂੰ ਬਿਮਾਰਾਂ ਨੂੰ ਚੰਗਿਆ ਕਰਦਾ ਹੈ, ਮੈਂ ਤੇਰੇ ਅੱਗੇ ਘੁਟਨੇ ਟੇਕਦਾ ਹੈ, ਮੈਂ ਤੇਰੇ ਅੱਗੇ ਅਰਦਾਸ ਕਰਦਾ, ਹੱਥ ਜੋੜ ਕੇ ਬੇਨਤੀਆਂ ਕਰਦਾ ਹੈ, ਮੇਰੇ ਨੌਕਰ ਨੂੰ ਚੰਗਿਆ ਕਰ ਦੇ। ਯਿਸੂ ਮਸੀਹ ਨੇ ਉਹਦੇ ਵਿਸ਼ਵਾਸ ਨੂੰ ਵੇਖ ਕੇ ਉਹਦੀ ਪ੍ਰਾਰਥਨਾ ਨੂੰ ਸੁਣਿਆ, ਉਹਦੀ ਦੁਹਾਈ ਨੂੰ ਸੁਣਿਆ ਤੇ ਉਹਦੇ ਨੌਕਰ ਨੂੰ ਚੰਗਿਆ ਕਰ ਦਿੱਤਾ ਸੀ। ਤੁਹਾਡੇ ਵੀ ਮਰੀਜ਼ ਨੂੰ ਯਿਸੂ ਮਸੀਹ ਚੰਗਿਆ ਕਰੇਗਾ, ਪਰ ਉਹਦੇ ਲਈ ਤੁਹਾਨੂੰ ਯਿਸੂ ਮਸੀਹ ਤੇ ਵਿਸ਼ਵਾਸ ਕਰਨਾ ਪਵੇਗਾ, ਯਿਸੂ ਮਸੀਹ ਦੇ ਅੱਗੇ ਤੁਹਾਨੂੰ ਝੁਕਣਾ ਪਵੇਗਾ, ਯਿਸੂ ਮਸੀਹ ਦੇ ਅੱਗੇ ਤੁਹਾਨੂੰ ਅਰਦਾਸ, ਬੇਨਤੀਆਂ, ਦੁਹਾਈਆਂ ਦੇਣੀਆਂ ਪੈਣਗੀਆਂ ਤੇ ਯਿਸੂ ਮਸੀਹ ਦੇ ਕੰਮਾਂ ਤੇ, ਉਹਦੇ ਨਾਮ ਤੇ, ਉਹਦੀ ਸਲੀਬ ਦੀ ਕਥਾ ਤੇ ਤੁਹਾਨੂੰ ਵਿਸ਼ਵਾਸ ਕਰਨਾ ਪਵੇਗਾ। ਫਿਰ ਯਿਸੂ ਮਸੀਹ ਤੁਹਾਡੇ ਬਿਮਾਰ ਨੂੰ ਚੰਗਿਆ ਕਰੇਗਾ। ਮੇਰਾ ਬਲੀਵ ਹੈ, ਮੇਰਾ ਵਿਸ਼ਵਾਸ ਉਹ ਚੰਗਿਆ ਕਰੇਗਾ। ਤੀਸਰੀ ਗੱਲ, ਤੁਸੀਂ ਕਿਹਾ ਵਾ ਕਿ ਯਿਸੂ ਮਸੀਹ ਨੇ ਇੱਕ ਸ਼ਰਤ ਰੱਖੀ ਹੈ ਕਿ ਪਹਿਲਾਂ ਉਹ ਜ਼ਹਿਰ ਵਾਲੀ ਚੀਜ਼ ਪੀਣਗੇ, ਜ਼ਹਿਰੀਲੇ ਸੱਪ ਦਾ ਜ਼ਹਿਰ ਪੀਣਗੇ, ਫਿਰ ਉਹ ਚਿੰਨ੍ਹ ਚਮਤਕਾਰ ਕਰਨਗੇ। ਇਹ ਤੁਸੀਂ ਝੂਠ ਬੋਲ ਰਹੇ ਜੋ। ਹਾਂ, ਉੱਥੇ ਲਿਖਿਆ ਕਿ ਤੁਸੀਂ ਸੱਪਾਂ ਨੂੰ ਚੁੱਕ ਲਵੋਗੇ, ਜ਼ਹਿਰ ਵਾਲੀ ਚੀਜ਼ ਵੀ ਕੋਈ ਪੀ ਲਵੋਗੇ ਤੇ ਉਹ ਤੁਹਾਡਾ ਨੁਕਸਾਨ ਨਹੀਂ ਕਰੇਗੀ। ਹਾਂ, ਅਗਰ ਕੋਈ ਸਾਨੂੰ ਚੋਰੀ ਛਿਪੇ ਕੋਈ ਸਾਡੇ ਪਾਣੀ ਦੇ ਵਿੱਚ, ਸਾਡੇ ਦੁੱਧ ਦੇ ਵਿੱਚ, ਸਾਡੀ ਚਾਹ ਦੇ ਵਿੱਚ ਕੋਈ ਵਿਰੋਧੀ ਇਨਸਾਨ ਉਹ ਜ਼ਹਿਰ ਵਾਲੀ ਚੀਜ਼ ਪਾ ਦੇਵੇ ਤੇ ਅਸੀਂ ਉਹਨੂੰ ਸ਼ੁਕਰ ਕਰਕੇ, ਪ੍ਰਾਰਥਨਾ ਕਰਕੇ ਪੀ ਲਵਾਂਗੇ, ਉਹ ਸਾਡੇ ਤੇ ਅਸਰ ਨਹੀਂ ਕਰੇਗਾ, ਉਹ ਪਾਸਟਰਾਂ ਤੇ ਅਸਰ ਨਹੀਂ ਕਰੇਗਾ। ਉਹਦਾ ਇਹ ਮਤਲਬ ਹੈ। ਸੋ ਇਸ ਕਰਕੇ ਬਾਬਾ ਜੀ ਮੈਂ ਇਹੀ ਕਹਿਣਾ ਹੈ, ਚੀਜ਼ ਨੂੰ ਕਦੇ ਵੀ ਬਾਹਰੋਂ ਵੇਖ ਕੇ ਅੰਦਾਜ਼ਾ ਨਾ ਲਗਾਓ। ਜਿਵੇਂ ਇੱਕ ਸੇਬ ਨੂੰ ਅਸੀਂ ਵੇਖ ਕੇ ਕਹਿ ਨਹੀਂ ਸਕਦੇ ਕਿ ਖੱਟਾ ਹੈ ਜਾਂ ਮਿੱਠਾ ਹੈ ਜਾਂ ਫਿੱਕਾ ਹੈ, ਉਹਨੂੰ ਥੋੜ੍ਹਾ ਚੱਖਣਾ ਪੈਂਦਾ ਹੈ, ਫਿਰ ਉਹਦੇ ਸਵਾਦ ਦਾ ਪਤਾ ਚੱਲਦਾ ਹੈ। ਸੋ ਇਸ ਕਰਕੇ ਮੈਂ ਬਾਬਾ ਜੀ ਕਹਿਣਾ ਚਾਹੁੰਦਾ, ਪਲੀਜ਼ ਮਸੀਹਤ ਨੂੰ ਪਖੰਡਵਾਦ ਨਾ ਕਹੋ, ਕਿਉਂਕਿ ਆਪਣੇ ਆਪਣੇ ਧਾਰਮਿਕ ਸਥਾਨਾਂ ਦੇ ਆਪਣੇ ਆਪਣੇ ਆਰਾਧਨਾ ਕਰਨ ਦੇ, ਪ੍ਰਾਰਥਨਾ ਕਰਨ ਦੇ ਤਰੀਕੇ ਆ, ਢੰਗ ਆ। ਸੋ ਇਸ ਕਰਕੇ ਫਾਇਰ ਪ੍ਰੇਅਰ ਕੁਝ ਗਲਤ ਨਹੀਂ ਆ, ਚਿੰਨ੍ਹ ਚਮਤਕਾਰ ਜਿਹੜੇ ਉਹ ਕੁਝ ਗਲਤ ਨਹੀਂ ਆ, ਉਹ ਯਿਸੂ ਮਸੀਹ ਨੇ ਬਾਈਬਲ ਦੇ ਵਿੱਚ ਕੀਤੇ ਆ। ਯਿਸੂ ਮਸੀਹ ਨੇ ਕਿਹਾ ਵਾ ਕਿ ਜਿਹੜੇ ਕੰਮ ਮੈਂ ਕਰਦਾ ਵਾਂ, ਤੁਸੀਂ ਇਹਦੇ ਨਾਲੋਂ ਵੀ ਵੱਡੇ ਵੱਡੇ ਕੰਮ ਕਰੋਗੇ। ਇਸੇ ਲਈ ਅੱਜ ਖੁਦਾ ਦੇ ਦਾਸ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਉਹ ਵੱਡੇ ਵੱਡੇ ਕੰਮ ਕਰ ਰਹੇ ਨੇ, ਉਹਨਾਂ ਦੇ ਦੁਆਰਾ ਪਰਮੇਸ਼ਰ ਕੰਮ ਕਰ ਰਹੇ ਨੇ। ਉਹ ਬਹੁਤ ਸਾਰੀਆਂ ਪ੍ਰਾਰਥਨਾ ਕਰਦੇ ਨੇ ਬਾਬਾ ਜੀ, ਉਹ ਬਹੁਤ ਸਾਰੀਆਂ ਪ੍ਰਾਰਥਨਾ ਕਰਦੇ ਨੇ, ਉਹ ਸਾਰੀ ਸਾਰੀ ਰਾਤ ਪ੍ਰਾਰਥਨਾ ਦੇ ਵਿੱਚ ਬੈਠੇ ਰਹਿੰਦੇ ਨੇ, ਕਈ ਕਈ ਦਿਨ, ਚਾਲੀ ਚਾਲੀ ਦਿਨ, ਚਾਲੀ ਚਾਲੀ ਰਾਤਾਂ ਉਹ ਜਿਹੜੇ ਨੇ ਉਹ ਵਰਤ ਦੀ ਪ੍ਰਾਰਥਨਾ ਕਰਦੇ ਨੇ, ਰੋਜ਼ੇ ਰੱਖ ਕੇ ਪ੍ਰਾਰਥਨਾ ਕਰਦੇ ਨੇ।
ਇਸ ਕਰਕੇ ਉਹ ਪਹਿਲਾਂ ਦੁਹਾਈਆਂ ਦਿੰਦੇ ਨੇ ਕਿ ਪ੍ਰਭੂ, ਜੋ ਕੋਈ ਇਸ ਚਰਚ ਦੇ ਵਿੱਚ ਆਵੇ, ਸਾਡੀ ਦੁਹਾਈ ਹੈ, ਸਾਡੀ ਅਰਦਾਸ ਹੈ, ਉਸ ਬਿਮਾਰ ਤੇ ਦਇਆ ਕਰਨਾ, ਕਿਰਪਾ ਕਰਨਾ ਤੇ ਆਪਣੀ ਮਹਿਮਾ ਦੇ ਲਈ ਚੰਗਿਆ ਕਰਨਾ। ਉਹ ਯਿਸੂ ਮਸੀਹ ਦੀ ਮਹਿਮਾ ਦੇ ਲਈ ਚੰਗੇ ਹੋ ਰਹੇ ਨੇ। ਸੋ ਇਸ ਕਰਕੇ ਚੱਖੋ ਤੇ ਵੇਖੋ, ਯਹੋਵਾ ਭਲਾ ਹੈ। God bless you. ਆਮੀਨ।